ਕੱਲ ਸਾਡੀ ਜਿਹੜੀ ਹੈ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਹਰਨਪਾਲ ਵਰਕ ਦੇ ਉਹਦੇ ਨਾਲ ਸਾਰੀ ਟੀਮ ਚੌਕੀਦਾਰ ਟੇਪਲਾ ਇਹ ਅਸੀ ਉਤਾਰ ਸਿੰਘ ਹੌਲਦ ਅਸ਼wini ਗਵਾਲ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇੱਕ ਮੋਟਰਸਾਈਕਲ ਚੋਰ ਗਰੋ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਬਰਾਮਦ ਕੀਤੇ ਨੇ ਇੱਕ ਚਾਰ ਬੰਦੇ ਦਾ ਗਰੋ ਸੀ ਜਿਹੜਾ ਕਿ ਚੋਰੀ ਦੀ ਮੋਟਰਸਾਈਕਲ ਇਕੱਠੇ ਕਰਕੇ ਉਥੇ ਵੇਚਣ ਦੀ ਤਿਆਰੀ ਸੀਗਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗੇ ਹੱਥੀ ਸਮੇਤ ਮੋਟਰਸਾਈਕਲ ਜਿਹੜਾ ਕੰਮ ਕੀਤਾ ਮੌਕੇ ਤੇ ਤੇ ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਜਿਹੜਾ ਹੈ ਬਰਾਮਦ ਕੀਤੇ ਇਹਨਾਂ ਚ ਇੱਕ ਦੋਸ਼ੀ ਹਰਵਿੰਦਰ ਸਿੰਘ ਉਰਫ ਜੱਗੀ ਦਾ ਨੇੜੇ ਦਾ ਦੂਸਰਾ ਅਭਿਸ਼ੇਕ ਹਮਾਰਾ ਜਿਹੜਾ ਰਾਜਪੁਰਾ ਕਲੋਨੀ ਦਾ ਹੈ ਅਰਤਾਪ ਕਲੋਨੀ ਰਾਜਪੁਰਾ ਦਾ ਹੈ ਤੀਸਰਾ ਰਾਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਇਹ ਸ਼ੰਭੂ ਕਲਾਂ ਦੇ ਨੇ ਇਹਨਾਂ ਚੋਂ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮਕਦਮਾ ਦਰਜ ਹੈ ਕਤਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਤਿੰਨ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕਰ ਲਏ ਨੇ ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ ਪੇਸ਼ ਕਰਕੇ ਇਹਨਾਂ ਦਾ ਪੁਲਸਬੰਦ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਮਰਾਬੀ ਦੀ ਸੰਭਾਵਨਾ ਹੈ ਤੇ ਅਸੀਂ ਉਹ ਕਰਾਂਗੇ ਜਿਹੜੀ ਇਹਨਾਂ ਕੋਲ ਪਵਾੜੀਏ ਖਰੀਦੇ ਹੈਗੇ ਆ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ ਹਾਂ ਜਿਹੜਾ ਵੀ ਇਹਦੇ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾਂ ਸਿੱਧੇ ਜਾਂ ਚੋਰੀ ਦਾ ਮਾਮਲਾ ਲੈਂਦਾ ਹੋਇਆ ਇਹਨਾਂ ਨੂੰ ਹਲਾਸ਼ੀਰੀ ਦਿੰਦਾ ਹੋਇਆ ਉਹਦੇ ਨਾਲ ਵੀ ਅਸੀਂ ਸਖਤੀ ਨਾਲ ਕਰ ਰਹੇ ਹਾਂ। ਸੈਸ਼ਨ ਦੇ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਹਨ। ਨਿਹਜੇ ਯੂਨੀਵਰਸਿਟੀ ਇਸ ਨੂੰ ਵੇਚਣ ਜਾ ਰਹੀ ਸੀ ਤੇ ਅਜੇ ਅਸੀਂ ਕਰ ਰਹੇ ਹਾਂ। ਜਦੋਂ ਵੀ ਸਾਨੂੰ ਯੂਨੀਵਰਸਿਟੀ ਜਿਹੜੀ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਅਸੀਂ ਜਰੂਰ ਸਾਂਝੀ ਕਰਾਂਗੇ। ਇਹ ਚਾਰੇ ਜਿਵੇਂ ਇੱਕ ਨੋ ਆਪਣਾ ਹਲਕਾ ਘਨੋਰ ਹੋ ਰਾਜਪੁਰਾ ਨਾਲ ਹੀ ਸੰਬੰਧਿਤ ਨੇ। ਇਹਨਾਂ ਚਾਰੋਂ ਦੇ ਲਾਭ ਹੋ ਰਹੇ ਨੂੰ ਕੋਈ ਮੰਨਿਆ ਵੀ ਜਾਂ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੀਮ 'ਚ ਕੋਈ ਹੋਰ ਚੋਹ। ਉਹ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਪਰ ਜੇ ਕੋਈ ਇਹਨੂੰ ਪੇਸ਼ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਹੁੰਦੀ ਸਰ ਕਿਹੜੀ ਕਿਹੜੀ ਜਗ੍ਹਾ ਤੋਂ ਹਨ ਕਿ ਇਹਨਾਂ ਨੇ ਮੋਟਰਸਾਈਕਲ ਵਗੈਰਾ ਚੋਰੀ ਕੀਤੇ ਨੇ ਉਹ ਵੀ ਹਜੇ ਤੱਕ ਅਸੀਂ ਤੁਹਾਨੂੰ ਅਗਲੇ ਦਫ਼ਸੇ ਦੱਸਾਂਗੇ ਜਿਵੇਂ ਪ੍ਰੈਸ ਨੋਟ ਵਿੱਚ ਦੱਸਿਆ ਹੋਇਆ ਮੋਹਾਲੀ ਤੋਂ ਜੀ ਇਹ ਜਿਵੇਂ ਰਾਜਪੁਰਾ ਨਾਲ ਸੰਬੰਧਿਤ ਨੇ ਰਾਜਪੁਰਾ ਤੋਂ ਵੀ ਕੋਈ ਜਿਵੇਂ ਸ਼ਿਵਾਲੀਪਾਰਕ ਤੋਂ ਕਾਫੀ ਚੋਰੀ ਹੋ ਰਹੇ ਨੇ ਕਲੋਨੀਆ ਚ ਵੀ ਹੋ ਰਿਹਾ ਦੇਖੋ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਇਹਨਾਂ ਨੰਬਰ ਵਗੈਰਾ ਟਾਈ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵਗੈਰਾ ਟ੍ਰੇਸ ਕਰਕੇ ਅਸੀਂ ਜੇ ਅਸੀਂ ਨੰਬਰ ਨੂੰ ਟ੍ਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰ ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ ਠੀਕ ਹੈ ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕਦੋਂ ਦੇ ਚੋਰੀ ਕੀਤੇ ਨੇ ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ ਸਰ ਜੀ ਤੁਹਾਡੇ ਵੱਲੋਂ ਕੀ ਧਾਰਾ ਲਾਈ ਜੀ ਹੋਣੀ ਹੈ ਇਹਨਾਂ ਦੇ ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 ਬੀ ਐਨ ਐਸ ਤੇ 317 ਜਿਵੇਂ ਦੋ ਜੀ ਉਹ ਧਾਰਾ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਜਿਵੇਂ ਆਪਾਂ ਗੱਲ ਕਰਦੇ ਆਂ